ਉਹ ਹੁਣ ਤਾਂ ਸੈੱਟ ਮਿਲ ਗਿਆ, ਹੁਣ ਤਾਂ ਕੁੱਤੇ ਖੜਿਆ ਖਾਈ ਜਾਂਦੇ ਬਰਸੀਨ ਬਰਸੂਨ ਬਾਈ ਦੇਖੀ ਤਾਂ।
ਹਾਂ, ਉਹੀ ਤਾਂ, ਹਾਂ, ਕੁੱਤੇ ਬਰਸੀਨ ਖਾਂਦੇ, ਲੈ ਗੱਲ ਸਹੀ ਹੈ ਜੀ, ਖਾਂਦੇ ਆ।
ਖਾਂਦੇ ਆ।
ਚੱਲ ਸੇਵ ਕਰਦੇ ਕੰਮ ਖਤਰੇ ਆ,
ਲੈ
ਕੁੱਤੇ ਬਰਸੀਨ ਖਾਣ ਲੱਗ ਗਏ।
ਦਿਖਾਉਣਾ ਪੈਣਾ ਇਹਨੂੰ ਬਾਈ ਯਾਰ।
ਹੈਂ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਭਾਈ ਅੱਜ ਭਾਦੋ ਦਾ ਮਹੀਨਾ ਹੋ ਗਿਆ ਸ਼ੁਰੂ, ਵੀ ਸੰਗਰਾਂਦ ਤੇ ਅੱਜ ਮੀਂਹ ਵਾਲੇ ਨਾਲ ਦੱਬ ਲਈ ਸੰਗਰਾਂਦ ਸੱਜ ਰਹੀ, ਚੱਲ ਪਿਆ ਕੰਮ। ਬਟ ਸਵੇਰੇ ਬਹੁਤ ਹੋਇਆ ਵਾ ਤਾਂ ਚਲੋ ਮੀਂਹ ਪਿਆ ਸੋਹਣਾ ਦੱਬ ਕੇ, ਵੀ ਪਾਣੀ ਜਿਹੜਾ ਘਾਟਾ ਵਾਧਾ ਤਾਂ ਕਰਤਾ ਪੂਰਾ। ਹੁਣ ਮੀਂਹ ਹੋਇਆ ਬੰਦ, ਧੁੱਪਾਂ ਨਿਕਲੀ ਵੀ ਹੈ, ਗਰਮੈਸ਼ ਹੋਈ ਵੀ ਫੁੱਲ ਐਨ। ਵੀ ਕਈ ਜਗ੍ਹਾ ਹੁਣ ਫਾਇਦਾ ਵੀ ਹੋ ਗਿਆ, ਕਈ ਜਗ੍ਹਾ ਨੁ- ਨੁਕਸਾਨ ਵੀ ਕਰਦਾ। ਹੁਣ ਆਪਾਂ ਨੇ ਕਈ ਵੀਡੀਓ ਦੇਖਿਆ, ਇੱਕ ਬਹੁਤ ਕੰਮ ਦੀ ਕੋਠੀ ਆ, ਉਹਦੇ ਲਾਗ ਦਰਿਆ ਦਾ ਪਾਣੀ ਚੱਲਦਾ, ਗੇਰਦਾ ਹੀ ਜਾਂਦਾ ਖਾਲ ਰੋਜ਼ ਵੱਧਦਾ ਵੀ ਇੱਕਣਾ। ਕਈ ਜਗ੍ਹਾ ਭਾਈ ਨੁਕਸਾਨ ਵੀ ਚੱਲਦਾ, ਜਿੱਥੇ ਆ ਬਿਆਸ ਦਰਿਆ ਨੇ ਕਹਿੰਦੇ ਬਹੁਤ ਨੁਕਸਾਨ ਕਰਿਆ ਵਾ। ਵੀ ਚਲੋ ਆ ਸਾਡੇ ਲੱਗਦਾ ਸਤਲੁਜ ਦਰਿਆ ਹੈ, ਇਹਦੇ 'ਚ ਪਾਣੀ ਕੱਲ੍ਹ ਦਿਖਾਇਆ ਤਾਂ ਆਪਾਂ ਨੇ ਘੱਟ ਹੈ, ਬਹੁਤ ਕੰਟਰੋਲ ਵਿੱਚ ਆ ਪਾਣੀ ਜਿੰਨਾ ਵੀ ਹੈਗਾ। ਬਾਕੀ ਸਾਡੇ ਤਾਂ ਇੱਥੇ ਮੀਂਹ ਮੂੰਹ ਜਿਹੜੇ ਪਏ ਵੇ ਘੱਟੇ ਆ, ਹਿਸਾਬ ਦੇ ਆ। ਪਰ ਅੱਜ ਆਪਾਂ ਨੇ ਜਾਣਾ ਤਾਂ ਜਟਾਣਾ ਪਿੰਡ, ਉੱਥੇ ਛਿੰਝ ਤੇ ਅੱਜ ਵੀ ਚਲੋ ਨੌਵੀਂ ਤੇ ਦੂਏ ਦਿਨ ਕਰਾਉਂਦੇ ਹੁੰਦੇ ਜੀ। ਐਤਕੀ ਦੋ ਪਾਰਟੀਆਂ ਬਣਨ ਕਰਕੇ ਉਹਨਾਂ ਨੇ ਇੱਕ ਪਹਿਲਾਂ ਰੱਖ ਲਈ ਸੋਲਾਂ ਤਰੀਕ ਨੂੰ, ਇੱਕ ਪਰਸੋਂ ਨੂੰ ਅਠਾਰਾਂ ਤਰੀਕ ਨੂੰ। ਵੀ ਕੱਲ੍ਹ ਦੀ ਤਿਆਰੀ ਕਰੀ ਵੀ ਹੈ, ਦੇਖਿਆ ਅਸੀਂ ਗਰਾਊਂਡ ਗਰੂੰਡ ਐਨ ਤਿਆਰ ਕਰੇ ਹੋਏ ਤੇ ਟੈਂਟ ਲੱਗੇ ਹੋਏ ਤੇ, ਪਰ ਅੱਜ ਸਵੇਰੇ ਮੀਂਹ ਨੇ ਖਰਾਬ ਕਰਤਾ ਕੰਮ। ਬਲਕਾ ਮਲਕਾਰ ਅਨਖੀਲਾ ਲੱਗਣਾ ਤਾਂ ਉੱਥੇ ਗਾਉਣੇ ਵਾਲਾ, ਅਸੀਂ ਕਹਿੰਦੇ ਵੀ ਚਲੋ ਦੇਖ ਕੇ ਆਉਂਗੇ, ਬਾਰਾਂ ਕੁ ਵਜੇ ਜਾਣਾ ਤਾਂ ਬਾਰਾਂ ਕੁ ਵਜੇ ਲੱਗਣ ਦਾ ਉਹਨਾਂ ਦਾ ਉਹ ਤਾਂ। ਪਰ ਹੁਣ ਗਰਾਊਂਡ ਉੱਥੇ ਸਾਰੇ ਭਰ ਗਏ ਪਾਣੀ ਗੱਲ। ਚਲੋ ਉਹਨਾਂ ਨੇ ਅੱਜ ਪੋਸਟ ਪਾਈ ਵੀ ਇੱਕ ਵੀ ਹੁਣ ਰੱਦ ਕਰਤਾ, ਫੇਰ ਡੇਟ ਬੰਨੂਗੇ ਕੋਈ ਗਾਹਾਂ ਜਿਹੜੀ ਹੋਊਗੀ ਉਹ ਦੱਸਾਂਗੇ ਕਦ ਹੈ। ਵੀ ਹੁਣ ਬੈਠੇ ਜੀ ਮੋਟਰ ਪਰ ਆਏ ਵੇ, ਕੰਮ ਕਾਰ ਇੰਨਾ ਹੁਣ ਹੈ ਹੀ ਨਹੀਂ ਇਹਨਾਂ ਦਿਨਾਂ 'ਚ, ਵਿਹਲੇ ਜੀ ਆ। ਵੀ ਚੂਹੇ ਨਾ ਮਾਰਿਆ ਵਾ ਨਾਸ ਵੱਧ। ਹੁਣ ਇਹ ਸਮਝ ਆਉਂਦੀ ਨਹੀਂ ਹੈਗੀ ਵੀ ਚੂਹਾ ਵੱਢਦਾ ਕਿ ਚੂਹੇ ਦੀ ਖੱਡ ਹੈ ਹੀ ਨਹੀਂ ਕੋਈ ਕੋਲ। ਜਿਹੜਾ ਵੀ ਕਹਿੰਦਾ ਹਰੇਕ ਕਹਿੰਦਾ ਵੀ ਚੂਹਾ ਦੇਖਿਆ ਕਿਸੇ ਨੇ ਨਹੀਂ ਹੈਗਾ। ਵਿੱਚ ਕਈ ਕਹਿੰਦੇ ਵੀ ਗੋਹ ਵੱਢਦੀ ਹੈ, ਗੋਹ ਦੇਖੀ ਹੈ ਇੱਕ ਦੋ ਕੁ ਬੰਦੇ ਨੇ, ਕਹਿੰਦੇ ਅਸੀਂ ਗੋਹ ਦੇਖੀ ਆ ਵੀ ਵੱਢਦੀ ਆ, ਪਰ ਜਿਹੜੇ ਹਿਸਾਬ ਨਾਲ ਵਢਾਈ ਕਰੀ ਵੀ ਬਹੁਤ ਹੈ, ਉਹ ਚੂਹਿਆਂ ਦੀ ਲੱਗਦੀ ਹੈ। ਪਾਣੀ ਖੜੇ ਦੇ ਵਿੱਚ ਜਿਹੜੀ ਵਢਾਈ ਹੁੰਦੀ ਆ ਉਹ ਮੇਰੇ ਹਿਸਾਬ ਨਾਲ ਗੋਹ ਹੀ ਵੱਢਦੀ ਹੈ, ਵੀ ਚੂਹਾ ਖੜੇ ਪਾਣੀ ਵਿੱਚ ਨਹੀਂ ਜਾਂਦਾ ਹੈਗਾ। ਔਰ ਇੱਕ ਧਾਨਾਂ ਦੀ ਜਿੱਦਾਂ ਵਢਾਈ ਸਾਈਡ ਪਰ ਦੇ ਹੋਵੇ ਡੌਲ ਦੇ ਲਾਗ, ਜਿੱਕਣ ਆਪਾਂ ਨੇ ਵੀਡੀਓ ਦਿਖਾਈ ਤੇ ਆਪਣੇ ਇੱਕ ਦੋ ਕੁ ਡੱਕੇ ਪਿੱਛੇ ਬੂਝੇ 'ਚ ਵੱਢੇ ਹੋਏ ਤੇ ਡੌਲ ਦੇ ਲਾਗ ਤੇ ਉਹ ਚੂਹੇ ਦੀ ਸ਼ਿਕਾਇਤ ਹੈ ਵੀ ਚਲੋ ਚੂਹਾ ਗੰਨੇ 'ਚ ਤੇ ਆਦੇ ਪਿਆ ਕਿਤੇ ਖੱਡ ਹੋ ਸਕਦੀ ਹੈ। ਜਿਹੜਾ ਗੱਭੇ ਖੇਤ ਤੇ ਜਾ ਕੇ ਵੱਢਣਾ ਪਾਣੀ ਦੇ ਵਿੱਚ, ਉਹ ਗੋਹੇ ਵੱਢਦੀ ਹੈ। ਵੀ ਜਿੱਥੇ ਵਢਾਈ ਕਰਦੀ ਹੈ ਉੱਥੇ ਬਹੁਤ ਨੁਕਸਾਨ ਹੈ। ਇੱਥੇ ਸਾਡੇ ਹੁਣ ਹੋਰ ਕਿਤੇ ਵਢਾਈ ਨਹੀਂ ਹੈਗੀ, ਸਰਬਜੀਆਂ ਦੀ ਖੱਤੀ ਆ, ਉਹ ਤੱਗੀਆਂ ਪਾਤੀਆਂ ਉਹਦੇ ਵਿੱਚ, ਦਵਾਈ ਵੀ ਰੱਖ ਲਈ ਉਹਨਾਂ ਪਰ ਹਟਦੀ ਨਹੀਂ ਹੈਗੀ। ਬਹੁਤ ਨੁਕਸਾਨ ਹੈ ਇੱਕ ਦਾ। ਬਾਕੀ ਆ ਛੋਟੇ ਬੂਝੇ ਵਾਲੀ ਬਿਮਾਰੀ ਹੈ ਜਿਹੜੀ, ਇਹ ਹੁਣ ਪਤਾ ਲੱਗਣ ਲੱਗਿਆ ਜੀਰੀ ਦੇ ਨਸਾਰੇ ਪਰ ਆ ਕੇ।
ਵੀ ਹੁਣ ਤੱਗੀਆਂ ਬਹੁਤ ਪੈ ਗਈਆਂ ਜਿਹਨੂੰ ਪਈ ਬਿਮਾਰੀ, ਪਰ ਆਪਣੇ ਬਚਾਓ ਹੈ। ਇਹ ਇਲਾਕੇ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਹੁਣ ਆਪਣੇ ਇੱਥੇ ਭੱਸੀ ਜਿਹੀ ਮਿੱਟੀ ਹੈ, ਇਹਦੇ ਵਿੱਚ ਖਣੀ ਬਚਾਓ ਹੈ, ਤੇ ਜਿਹੜੀ ਮੰਡ ਵਿੱਚ ਨੂੰ ਡਾਕਰ ਹੈ ਜ਼ਿਆਦਾ। ਆਪਾਂ ਨੇ ਕੱਲ੍ਹ ਤੁਹਾਨੂੰ ਦਿਖਾਇਆ ਖੇਤ ਵੀ ਕਿੱਲਿਆਂ ਦੇ ਕਿੱਲੇ ਖਤਮ ਹੈ, ਵੀ ਉਹਨਾਂ ਵਿੱਚ ਲੱਗਦਾ ਨਹੀਂ ਹੈਗਾ ਵੀ ਕੁਛ ਹੋ ਜਾਊਗਾ। ਜੇ ਹੋਏ ਵੀ ਤਾਂ ਵਿੱਚ ਉਹੀ ਇੱਕ ਸਾਲ ਪੂਛਾ ਜਾਂ ਵੱਢੀ ਦੇ ਵਿੱਚ ਕਾਲਾ ਦਾਣਾ ਤੇ ਜਿਹੜੀ ਜਿੰਨੇ ਕੁ 'ਚ ਪੰਜ ਸੱਤ ਕੁਆਂਟਲ ਚਲੋ ਜੇ ਹੋਏ ਆ, ਉਹ ਵਿੱਚ ਕਾਲੇ ਦਾਣੇ ਨੇ ਨੁਕਸਾਨ ਕਰਤਾ, ਵੀ ਉਹਦੇ ਕਰਕੇ ਫਿਰ ਰੇਟ 'ਚ ਫਰਕ ਪੈ ਜਾਂਦਾ, ਵਢਾਈ ਉਹ ਪੱਲੇ ਤੇ ਦੇਣੀ ਵਾਲਾ ਕੰਮ ਹੋ ਜਾਂਦਾ। ਉੱਧਰ ਤਾਂ ਫਿਰ ਅਗਲਾ ਤੁਹਾਨੂੰ ਪਤਾ ਵੀ ਇੱਕ ਤਾਂ ਰੇਟ ਅੱਧਾ ਲਾਉਂਦਾ, ਫਿਰ ਖਰਚਾ ਸਾਰਾ ਆਪਣੇ ਪਰੇ ਪੈਂਦਾ, ਵੀ ਇਹ ਜ਼ਿਮੀਂਦਾਰ ਪਰੇ ਸਾਰੀ ਮਾਰ ਪੈਂਦੀ ਹੈ। ਬਾਕੀ ਦੇਖਦੇ ਆ ਜੀ, ਹੋਰ ਦਿਖਾਉਂਦੇ ਤੁਹਾਨੂੰ ਕਾਰੋਬਾਰ ਜਿਹੜੇ ਚੱਲਦੇ ਆਪਣੇ ਦਿਨ ਦੇ। ਬਾਕੀ ਵੱਟ ਫੇਰ ਬਹੁਤ ਹੋਇਆ ਵਾ, ਬੱਦਲ ਚੜ੍ਹਦਾ ਆਲੇ ਦੁਆਲੇ ਤੇ ਹਲੇ ਵੀ ਲੱਗਦਾ ਪਊਗਾ ਮੀਂਹ ਜਿਹੜੇ ਹਿਸਾਬ ਨਾਲ ਚੱਲਦਾ। ਵੀ ਹੁਣ ਪਿੱਛੇ ਵੀ ਸਾਉਣ ਨੂੰ ਇੱਕ ਨੇ ਪਿਆ ਤਾਂ ਸੰਗਰਾਂਦ ਵਾਲਾ ਦਿਨ ਪੈ ਗਿਆ ਤਾਂ ਯਾਨੀ ਸਾਰਾ ਸਾਉਣੇ ਪਈਗਾ, ਪਿਆ ਬਹੁਤ ਵਧੀਆ, ਪੰਤਾਲੇ ਚ ਲਾ ਜੇ ਹੋ ਜਾਣਾ ਠੀਕ ਹੈ, ਯਾਨੀ ਬਹੁਤਾ ਨੁਕਸਾਨ ਨਹੀਂ ਕਿਸੇ ਫਸਲ ਦਾ ਹੋਇਆ, ਆਪਣੇ ਵੱਟਾਂ ਨੂੰ ਪਾਣੀ ਟੱਪਿਆ ਹੀ ਨਹੀਂ ਹੈਗਾ। ਇੱਕ ਦੋ ਕੁ ਮੀਂਹ ਪਏ ਤੇ ਜੱਟ ਪਾਤਾ ਦਾ ਵੀ ਕੋਈ ਵੱਟ ਦਾ ਨੁਕਸਾਨ ਨਹੀਂ ਤਾਂ, ਨਹੀਂ ਤਾਂ ਆਪਣੇ ਇੱਥੇ ਧਾਨ ਡੁੱਬ ਲੈਂਦੇ ਇੱਕ ਵਾਰ ਇੱਕਣ ਦਾ ਹੋ ਜਾਂਦਾ। ਵੀ ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਚੱਲਦੇ ਜਿਹੜੇ ਕਾਰੋਬਾਰ ਆਪਣੇ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ। ਹਾਂਜੀ, ਕੀ ਹਾਲ ਹੈ ਜੀ?
ਵਧੀਆ ਜੀ।
ਕਿੱਧਰ ਘੁੰਮੇ ਆਏ?
ਅਸੀਂ ਘੁੰਮ ਆਏ, ਕਾਫੀ ਜਗ੍ਹਾ ਘੁੰਮ ਆਏ।
ਸੰਗਰਾਂਦ।
ਗੋ ਮਿਲੀ ਕਿ ਨਹੀਂ ਕਿਤੇ ਗੋ?
ਗੋਹ ਤਾਂ ਹੁਣ ਪਤਾ ਲੱਗੂਗਾ ਹਲੇ, ਗੋਹ ਲੱਭਣੀ ਪੈਣੀ। ਲੈ ਦੇ ਜੱਗ ਚਾਬੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹਨੂੰ ਫ- ਫੜਾ ਦੇ ਗੋ, ਇਹ ਤਾਂ ਕਹਿੰਦਾ ਮੇਰੇ ਚੂਹਾ ਵੜਦਾ ਧਾਨ ਹੈ।
ਹਾਂ ਬਈ, ਚੂਹਾ ਵੜਦਾ, ਚੂਹਾ ਵੜਦਾ,
ਬਾਈ ਕੁਛ ਨਹੀਂ ਪਤਾ ਹਾਲੇ।
ਨਹੀਂ ਚੂਹਾ ਵੜਦਾ, ਤੂੰ ਅਸੀਂ ਦੇਖਿਆ
ਚੂਹਾ ਵੜਦਾ। ਗੋਹ ਜੀਰੀ ਵੜਦੀ ਹੋਣੀ, ਗੋਹ ਚੂਹਾ ਖਾਂਦੀ ਆ, ਗੋਹ
ਯਾਰ। ਹਾਂ ਬੰਦਾ ਦੱਸ,
ਪਤਾ ਨਹੀਂ ਬਾਈ, ਕਦੇ
ਮਾਸਾਹਾਰੀ ਆ।
ਪਤਾ ਨਹੀਂ ਹੈਗਾ, ਨੌ ਨੌਲੇਜ ਨਹੀਂ।
ਦੇਖੇ ਨਹੀਂ ਹੈਗੇ, ਵੜਦਾ ਦੇਖੇ ਨਹੀਂ ਕੋਈ।
ਗੋ ਵੜਦੀ ਯਾਰ
ਨਾ
ਨਾ ਚੂਹਾ ਵੜਦੀ ਦੇਖੀ, ਨਾ ਚੂਹਾ ਵੜਦਾ ਦੇਖਿਆ ਕਦੇ।
ਇੱਥੇ ਕੱਲ ਚਾਚਾ ਕਹਿੰਦਾ ਦਾ
ਤੈਂ ਚੂਹਾ ਵੜਦਾ ਨੀ ਦੇਖਿਆ ਹੈ?
ਮੈਂ ਇਹਨੂੰ ਵੀਡੀਓ ਦਿਖਾਉਂਗੇ ਬਣਾ ਕੇ ਕਿਸੇ ਦਿਨ,
ਹੈ।
ਜੀਰੀ ਹੁਣ ਵੜਦਾ ਦੇਖ ਲਈ, ਜੇ ਮਾਰਨਾ ਦੀ ਵੜਦਾ ਦੇਖੀ।
ਵੀਡੀਓ ਬਣਾ ਕੇ ਇੱਕ ਸਾਈਡ ਇਹਦੀ ਫੋਟੋ ਲਾ ਦੇਣੀ,
ਲੈ ਤੂੰ ਕਿਵੇਂ ਮਾਰ ਦਿੰਦਾ ਚੂਹਾ?
ਹੂੰ
ਇੱਕ ਸਾਈਡ ਗੋਹ ਦੀ ਲਾ ਦੇਣੀ ਵੜਦੇ ਦੀ।
ਉਹ ਬਾਈ ਚੂਹਾ ਪਾਣੀ 'ਚ ਨਹੀਂ ਜਾਂਦਾ ਹੈਗਾ।
ਚੂਹਾ ਪਾਣੀ ਮਾ ਭੱਜ ਭੱਜ ਵੜਦਾ,
ਚੂਹਾ ਜੇ ਵੱਢੂਗਾ ਸਾਈਡ ਪਰ ਤੇ ਵੱਢੂਗਾ, ਚੂਹਾ ਗੱਭੇ ਨਹੀਂ ਵੱਢੂਗਾ
ਗੱਬੇ ਜਾ ਕੇ ਵੜਦਾ, ਟਾਕੀਆਂ ਪਾਉਂਦਾ ਚੂਹਾ।
ਯਾਰ। ਖੱਡ ਦਾ ਹੋਵੇ
ਖੱਡ ਵਾਲਾ ਚੂਹਾ ਹੀ ਨਹੀਂ ਮਸਲਾ ਅੱਜ ਕੱਲ੍ਹ ਵਾਲਾ।
ਲੈ ਆ ਸੁਣ ਲਓ, ਚੂਹਾ ਦੇਖਿਆ ਤਾਂ ਹੈ ਨੀ ਤੁਸੀਂ। ਜੇ ਚੂ ਇੱਕ ਮਿੰਟ ਮੈਂ ਤੁਹਾਨੂੰ ਦੱਸਦਾ, ਹੁਣ ਤੁਸੀਂ ਕਹਿਣਾ ਵੀ ਕਹਿ ਕਹਿੰਦਾ ਇੱਥੇ ਪਿੰਜਰਾ ਮੇਰੇ ਕੋਲ ਪਿਆ, ਬਿੰਦਰ ਕੋਲ ਪਿਆ, ਲਾਜੂ ਨੂੰ ਲਾਇਆ ਉੱਥੇ, ਜੇ ਚੂਹਾ ਹੋਇਆ ਫਸੂਗਾ ਉਹਦੇ ਵਿੱਚ।
ਜਿੱਡਾ ਪਿੰਜਰਾ ਐਡਾ ਚੂਹਾ।
ਲੈ ਆਹ ਗੱਲਾਂ ਹੀ ਸੁਣ ਲੈ, ਗੋਹ ਹੈ ਉੱਡੀ ਗੋਹ ਹੈ ਜਿੱਡਾ
ਬਹਿ ਜਾ ਤੂੰ।
ਗੋਹ ਨਹੀਂ
ਪਿੰਜਰਾ ਹੈ।
ਨਾ ਗੋਹਾ ਨਾ ਚੂਹਾ ਏ।
ਹੈਗੀ। ਲੈ ਪੁੱਛ ਲੈ ਕਮੈਂਟ ਵਾਲਿਆਂ ਨੂੰ ਜੇ ਗੋਹ ਵੜਦੀ ਆ।
ਯਾਰ ਗੋਹ ਜਿੱਡੀ ਤਾਂ ਵਢਾਈ ਨਹੀਂ ਕਰਦਾ ਕੋਈ।
ਗੋਹ ਜੀਰੀ ਵੜਦੀ ਹੋ ਨਹੀਂ, ਨਹੀਂ ਵੜਦੀ।
ਵੜਦੀ ਐ। ਜਿੱਦਣ ਗੋਹ ਦੀ ਵੀਡੀਓ ਬਣ ਗਈ, ਨਾਲ ਤੇਰੀ ਪਾਉਣੀ ਆ ਬਾਈ, ਕਲਿੱਪ ਰੱਖੀ ਵਿੱਚ ਆਹ।
ਹਾਂ ਹਾਂ,
ਚੂਹਾ ਜੀਰੀ ਵੜਦਾ।
ਨੇਤਰ ਦੇ ਭਾਪੇ ਨੇ ਉਰੇ ਕਿਹਾ, ਕਹਿੰਦਾ ਵੀ ਮੈਂ ਤੁਹਾਨੂੰ ਮੇਰੇ ਗੱਲ ਆ ਜਾਓ, ਮੈਂ ਤੁਹਾਨੂੰ ਗੋਹ ਵੱਢਦੀ ਦਿਖਾਉਂਦਾ।
ਵੜਦੀ ਉਹਨੇ ਆਪ ਦੱਸੀ ਐ।
ਕਹਿੰਦਾ ਗੋਹ ਦਾ ਇੱਕ ਰਸਤਾ, ਉਹਨੇ ਇੱਕੇ ਰਸਤੇ ਨੂੰ ਜਾਣਾ ਹੈ ਨਹੀਂ ਵੀ ਹਰੇਕ ਜਿੱਥੋਂ ਦੇਖ ਉੱਥੋਂ ਜਾਣਾ। ਕਹਿੰਦਾ ਹੁਣ ਮੈਂ ਮੱਛਰਦਾਨੀ ਦੀਆਂ ਇੰਨੇ ਛੋਟੇ ਛੋਟੇ ਟਾਕੀਆਂ ਜਿਹੀਆਂ ਬਣਾ ਕੇ ਡੌਲਾਂ 'ਤੇ ਡੰਡੇ ਕੱਢ ਕੇ ਲਾਤੀਆਂ, ਹਟ ਗਈ ਵੱਢਣ ਦੇ, ਕੋਈ ਦਵਾਈ ਨਹੀਂ ਰੱਖੀ, ਕੁਛ ਨਹੀਂ ਕਰੀ ਜਾਂਦੀ ਨਹੀਂ। ਕਹਿੰਦਾ ਗੋਹ ਉੱਧਰ ਨੂੰ ਰਸਤਾ ਬੰਦ ਕਰਤਾ ਉਹਦਾ।
ਐ ਤਾਂ ਆਪਣਾ ਬਾਇ ਸੂਆ ਆ ਖੂਹ ਵਾਲੇ ਖੇਤ ਮਾ ਵੀ ਹੁੰਦੀ ਸੀ ਪਹਿਲਾਂ, ਮੈਂ ਵੀ ਦੇਖੀ ਵੱਢਦੀ ਸੀ।
ਹਾਂ ਵੀ ਵਢਾਈ ਗੋਹ ਕਰਦੀ ਹੈ।
ਚੂਹਾ ਗਾ ਉਹ।
ਚੂਹਾ ਹੈ ਨਹੀਂ ਸਾਡੇ ਖੇਤਾਂ 'ਚ। ਤੂੰ ਚੂਹਾ ਲੱਭ ਕੇ ਦਿਖਾ ਦੇ ਆ।
ਜੇ ਤੈਂ ਦੇਖੀ ਆ ਚੂਹਾ ਵੱਢਦਾ, ਫੇਰ ਅਸੀਂ ਤੇਰੀ ਗੱਲ ਮੰਨ ਸਕਦੇ।
ਚੂਹਾ ਵੜਦਾ,
ਲੈ ਉਹ ਇੱਕੇ ਗੱਲ ਫੜੀ ਵੇਂਡ ਬਸ।
ਤੂੰ ਸਾਡੇ ਖੇਤ ਮੈਂ ਗਿਆ ਕਰ।
ਸਾਨੂੰ ਪਤਾ ਚੂਹਾ ਵੜਦਾ।
ਉਹ ਬਾਈ ਇਹਨੇ ਦੋ ਚਾਰ ਵੀਡੀਓ ਪਾਈਆਂ ਵੀ ਲੋਕਾਂ ਨੇ ਉਹਨਾਂ ਦੇ ਦੇਖ ਲਈਆਂ, ਉਹਦੀ ਮੰਨੀ ਜਾਂਦੇ।
ਉਹ ਅਸੀਂ ਡੈਮੋ ਕਰਕੇ ਦੇਖਿਆ
ਨਹੀਂ
ਲੈ
ਵਾ ਡੈਮੋ।
ਤੇਰਾ ਮੈਂ ਇੱਕ ਹੋਰ ਦੇਖਿਆ।
ਤੈਂ ਡੈਮੋ ਦੇਖਿਆ ਵੀ ਅਸੀਂ ਆਪ ਖੁਦ ਵੜਦੀ ਦੇਖੀ ਵੇਖੀ।
ਹਾਂ, ਹੁਣ ਇਹਨਾਂ ਦੇ ਦਿਨ ਪਰ ਦਿਨ ਤੱਗੀਆਂ ਪੈਂਦੀਆਂ ਜਾਂਦੀਆਂ,
ਉਹ ਤੇਰੀ ਮੰਨੀ ਕਿਸੇ ਦੀ ਮੰਨੀ?
ਹਾਂ,
ਤੱਗੀਆਂ ਦਿਨ ਪਰ ਦਿਨ ਪੈਂਦੀਆਂ ਜਾਂਦੀਆਂ ਸਰਵ ਦੇ ਖੇਤ 'ਚ।
ਚੂਹਾ ਏ।
ਲੈ ਫੇਰ ਉਹੀ ਗੱਲ।
ਚੂਹਾ ਨਹੀਂ ਹੈਗਾ।
ਉਹ ਜੀਰੀ ਨਹੀਂ ਵੜਦੀ ਆ।
ਅੱਛਾ, ਜਿਹੜਾ ਕੱਲ ਇਧਰ ਮੈਂ ਮੰਡ ਕੇ ਨੂੰ ਘੁੰਮ ਕੇ ਆਇਆ, ਮੈਂ ਉਹਦੇ ਬੱਗੇ ਤੇ ਖੇਤ ਦੇਖਿਆ, ਉਹਦੇ ਵੀ ਸਾਰੇ ਦਾ ਅਸਲ ਵੀ ਛੋਟਾ ਬੂਝੇ ਦਾ ਪਤਾ ਹੋਣ ਲੱਗਣ ਲੱਗਿਆ।
ਬਹੁਤ।
ਨਸਾਰੇ ਪਰ ਆ ਕੇ ਜਮਾਂ ਹੀ ਸਾਡੇ ਜਿੱਕਣਾ ਪਹਿਲਾਂ ਪੂਛਾ ਹੋਈ ਤੇ ਉਹ ਹਾਲ ਹੋਇਆ ਵਾ।
ਹੂੰ।
ਮੈਨੂੰ ਬੀਜ ਵੀ ਉਹਦਾ ਬਾਈ ਪੂਛਾ ਹੀ ਲੱਗਿਆ।
ਵੱਢ ਵੱਢ ਸਟੀ ਜਾਂਦੀ ਉਹ ਵੀ ਚੂਹਾ ਆਵੇ ਉੱਥੇ ਨਾ ਬਾਈ।
ਹੂੰ ਚੂਹਾ ਤਾਂ ਹੁਣ ਨੇਤਰ ਨਾਲ ਦੇ ਬਾਜਰਾ ਬੀਜਿਆ ਵਾ, ਸਾਰੇ ਹੀ ਵੜਦਾ, ਚਰੀ ਚਰੀ ਖੜੀ ਹੈ।
ਉਹ ਵੀ ਗੋਹ ਨੇ ਵੱਢਿਆ
ਉਹ ਬਾਈ
ਹੈਂ, ਉੱਥੇ ਖੱਡਾਂ ਚੂਹੇ ਦੀਆਂ ਖੱਡਾਂ ਦਾ ਹੀ ਅੰਤ ਨਹੀਂ,
ਹੋਣਾ। ਉਹ ਗੋਹ ਨੇ ਵੱਢਿਆ। ਖੱਡਾਂ ਦਾ ਤਾਂ ਮਤਲਬ ਨਹੀਂ, ਚੂਹੇ ਨੂੰ ਖੱਡਾਂ ਤੱਕ ਮਤਲਬ ਨਹੀਂ।
ਉੱਥੇ ਖੱਡਾਂ ਦਾ ਅੰਤ ਨਹੀਂ ਹੈਗਾ।
ਚੂਹਾ ਤਾਂ ਫਿਰਦਾ ਦੂਏ ਲੋਟ, ਬਾਈਪਾਸ ਫਿਰਦਾ ਚੂਹਾ।
ਉਹ ਪਤਾ ਲੱਗਦਾ ਵੀ ਉਹਦੇ ਚੂਹਾ।
ਹੁਣ ਖੱਡਾ ਖੁੱਡਾ ਵਾਲਾ ਕੰਮ ਨਹੀਂ, ਹੁਣ ਤਾਂ ਉਹ ਜਿੱਧਰ ਨੂੰ ਲੰਘ ਗਿਆ ਵਾ ਟਾਕੀ ਪਾਉਂਦਾ।
ਮੈਂ ਆਪਣੇ ਖੇਤ 'ਚ ਘੁੰਮ ਕੇ ਆਇਆ, ਦੋ ਕਬੂਜੇ ਵੱਡੇ ਵੇ ਕਿੱਥੇ ਡੌਲ ਦੇ ਨਾਲ ਅੱਧੇ ਅੱਧੇ ਕੁ, ਉਦੋਂ ਮੰਨ ਸਕਦਾ ਵੀ ਚੂਹਾ ਡੌਲ ਪਰ ਆ ਜਾਂਦਾ ਇਹਨਾਂ ਦਾ ਗੰਨਾ ਲਾਗ, ਪਰ ਗੰਨੇ ਚੂਹਾ ਨਹੀਂ ਰਹਿਣਾ ਚਾਹੀਦਾ ਜਿਹੜੇ ਹਿਸਾਬ ਨਾਲ ਪਾਣੀ ਖੜਾ ਹੋ ਸਕਦੀ ਕਿਤੇ ਖੱਡ ਚੂਹਾ ਡੌਲ ਦੇ ਲਾਗ ਵੜ ਦਿੰਦਾ ਹੁੰਦਾ ਜੱਗੇ, ਗੱਬੇ ਨਹੀਂ ਪਾਣੀ ਦੇ ਵਿੱਚ ਜਾਂਦਾ ਹੈਗਾ, ਸਮਝਿਆ? ਚੂਹਾ ਤਾਂ ਉਹ ਭਿੱਜ ਕੇ ਉਹ ਨਹੀਂ ਤੁਰਦਾ ਹੈਗਾ।
ਗੋ ਕਹਿੰਦੇ ਮਾਸਾਹਾਰੀ ਆ, ਉਹ ਕਿਹੜੇ ਖਾਂਦੀ ਵੱਢ ਕੇ ਘੇਰਦੀ ਹੈ।
ਨਹੀਂ ਮਾਸਾ ਆ ਗਿਆ ਕਣਾ।
ਵੀ ਮਾਸ ਖਾਂਦੀ ਕਹਿੰਦੇ ਗੋ ਤੇ ਚੂਹੇ ਖਾਂਦੀ ਹੈ।
ਅੱਛਾ,
ਉਹ ਖਾਂਦੀ ਥੋੜਾ ਵੱਢ ਵੱਢ ਸੜੀ ਜਾਂਦੀ ਹੈ। ਖਾਣਾ ਕਿਆ ਉਹਦੇ ਮਾਤੇ ਆਦਤ ਆ ਉਹਨੂੰ ਪੜਾਂਗਾ ਕਰਦੀ ਹੈ।
ਮਾਸਾ ਹੈ ਕਿ ਉਹ ਦੇਖ ਕੇ ਆਇਆ ਉਹਨੂੰ ਮਾਸਾਹਾਰੀ ਨੂੰ।
ਉਹ ਹੁਣ ਤਾਂ ਸੈੱਟ ਮਿਲ ਗਿਆ, ਹੁਣ ਤਾਂ ਕੁੱਤੇ ਖਲੇ ਆ ਖਾਈ ਜਾਂਦੇ ਬਰਸੀਨ ਬਰਸੂਨ ਬਾਈ ਦੇਖੀ ਤਾਂ।
ਹਾਂ ਉਹੀ ਤਾਂ, ਹਾਂ ਕੁੱਤੇ ਬਰਸੀਨ ਖਾਂਦੇ, ਲੈ ਗੱਲ ਸਹੀ ਹੈ ਜੀ, ਖਾਂਦੇ ਆ।
ਹਾਂ ਖਾਂਦੇ ਆ,
ਚੱਲ ਸੇਵ ਕਰਦੇ ਕੰਮ ਖਤਰੇ ਆ,
ਲੈ
ਕੁੱਤੇ ਬਰਸੀਨ ਖਾਣ ਲੱਗ ਗਏ।
ਦਿਖਾਉਣਾ ਪੈਣਾ ਇਹਨੂੰ ਬਾਈ ਯਾਰ,
ਹੈਂ,
ਆ
ਦਿਖਾਉਣਾ ਪੈਣਾ।
ਦਿਖਾਉਣਾ ਪੈਣਾ ਤੈਨੂੰ।
ਬਿੰਦਰ ਉਹ ਕੱਖ ਦੀ ਨਿਗਾਹ ਰੱਖੀ, ਅੱਜ ਕੁੱਤੇ ਨੇ ਖਾ ਜਾਣਾ, ਬਹੁਤ ਲੈ ਏ।
ਬਿੰਦਰ ਤਾਂ ਦੇਖੇ ਖਾਂਦੇ ਬਈ, ਜਦੋਂ ਉਲਟੀ ਜੀ ਕਰਦੇ ਕੱਖੇ ਕੱਢਦੇ ਆ ਵਾਸਤੇ।
ਖਾਂਦੇ ਆ ਯਾਰ, ਬਹੁਤ ਕੁ ਖਾਂਦੇ ਆ, ਅੱਗੇ ਵਾਲਾ ਸਿਸਟਮ ਕੀ ਹੈਗਾ।
ਹਾਂ
ਬਿੱਲੀ ਚੂਹਾ ਖਾਂਦੀ ਆ, ਉਹ ਵੀ ਨਹੀਂ ਖਾਂਦੀ ਕਹਦੇ ਹੁਣ।
ਖਾਂਦੀ ਹੈ।
ਬਿੱਲੀ ਖਾਂਦੀ ਆ, ਹੁਣ ਤਾਂ ਬਿੱਲੀ ਰੋਟੀ ਵੀ ਖਾਂਦੀ ਹੈ।
ਹਾਂ, ਚੂਹਾ ਨਹੀਂ ਬਿੱਲੀ ਨੂੰ ਖਾਂਦਾ ਹੈਗਾ।
ਬਿੱਲੀ ਹੈ ਉਹ ਮਾਸਾਹਾਰੀ ਹੈ, ਬਿੱਲੀ ਰੋਟੀ ਵੀ ਖਾਂਦੀ, ਬਿੱਲੀ ਜੋ ਮਰਜ਼ੀ ਪਾ ਦੇ।
ਹਾਂ, ਜੋ ਮਰਜ਼ੀ ਪਾ ਦੇ।
ਹਾਂ
ਅੱਜ ਤੈਨੂੰ ਮੈਂ ਅੱਜ ਦੀ ਦੱਸਦਾ, ਮੈਂ ਅੰਦਰ ਬੈਠਾ ਤਾਂ ਕੋਠੇ 'ਤੇ ਉਤਰੀ ਇੱਕ ਪਿੱਛੇ ਨੂੰ ਲੰਬੀ ਜਿਹੀ ਪੂੰਛ ਵਾਲੀ ਚਿੜੀ ਹੁੰਦੀ ਆ, ਉਹ ਫੜੀ ਉਹਨੇ ਦਰਵਾਜ਼ੇ ਵਿੱਚ ਤੇ ਜਾਂ ਨਿਕਲਣ ਲੱਗੀ ਗਲੀ 'ਚ ਤਾਂ ਕੋਈ ਆਉਂਦਾ ਹੋਣਾ, ਉਹਨੂੰ ਦੇਖ ਕੇ ਪਿੱਛੇ ਨੂੰ ਮੁੜ ਗਈ। ਫੇਰ ਕੋਠੇ 'ਤੇ ਚੜ੍ਹ ਗਈ, ਗਲੇ ਮੈਂ ਚੜ੍ਹ ਗਿਆ ਕੋਠੇ 'ਤੇ, ਜਿੰਨੇ ਮੈਂ ਕੋਠੇ 'ਤੇ ਚੜ੍ਹੀ ਉਦੋਂ ਟੱਪ ਗਈ ਗਾਹਾਂ ਟੀਨਾ ਪਰ, ਫਿਰ ਜਾਣੀ ਉਹਨੇ ਛੱਡੀ ਨਹੀਂ ਚਿੜੀ। ਬਿੱਲੀ ਨੂੰ ਜਿਹੜਾ ਕੋਈ ਮਰਜ਼ੀ ਮਿਲ ਜਾਵੇ, ਬਿੱਲੀ ਨੂੰ ਛਪਕੀ ਮਿਲ ਜਾਵੇ, ਛਪਕੀ ਨੂੰ ਵੀ ਕੰਧ ਪਰ ਤੇ ਫੜਦੀ ਆ ਉਹ।
ਹਾਂ ਹਾਂ ਸਹੀ।
ਹੁਣ ਰੱਖ ਲੈ ਸਿਰ ਪਰ ਹੱਥ। ਕੁੱਤਾ ਬਰਸੀਨ ਖਾਂਦਾ।
ਆਪਣੇ ਦਾ ਇੱਕ ਬਿਆਨ ਰਹਿਣਾ, ਗੋਹ ਜੀਰੀ ਨਹੀਂ ਖਾਂਦੀ, ਚੂਹਾ ਖਾਂਦਾ।
ਜੀਰੀ ਥੋੜੋ ਕਹਿੰਦੇ ਸੀ, ਜੀਰੀ ਵੜਦੀ ਹੈ ਗੋ।
ਤੂੰ ਚਾਹੇ ਕਚਹਿਰੀਆਂ ਚੱਲ, ਮੈਂ ਉੱਥੇ ਵੀ ਜਾ ਕੇ ਆਈ ਕਹੂੰਗਾ ਵੀ ਗੋਹ ਜੀਰੀ ਨਹੀਂ ਖਾਂਦੀ।
ਚੱਲ ਠੀਕ ਹੈ, ਜਿੱਦਣ ਇਹਦੀ ਵੀਡੀਓ ਨਾਲ ਪਾਤੀ ਨੂੰ ਆਪੇ ਪਤਾ ਲੱਗ ਜਾਣਾ।
ਹਾਂ, ਚੂ ਚੂਹਾ ਜੀਰੀ ਖਾਂਦਾ।
ਹੁਣ ਮਕਰਾਬੀ ਹੈ, ਮਕਰਾਬੀ ਨੇ ਕਿਹੜੀ ਜੀਰੀ ਖਾਧੀ ਹੈ?
ਮਕਰਾਬੀ ਹੁਣ ਉਤਾ ਨਾਲ ਕਿਆ ਵੈਰ
ਮਗਰਾਬੀ ਪੱਟ ਕੇ ਸਿੱਟਦੀ ਆ।
ਪੱਟ ਕੇ ਵੱਢ ਕੇ ਵੀ ਸਿੱਟਦੀ ਤੀ ਉਹ।
ਵੱਢ ਕੇ ਸਿੱਟਦੀ, ਐਕਣੀ ਗੋਹ ਦਾ ਕੰਮ ਹੈ,
ਫਿਰ ਉਹਨੇ ਕਿਹਾ ਕਿ ਖਾਧਾ ਕੁਛ ਆਲਣੇ ਵਾਸਤੇ ਬੰਦੋਬਸਤ ਕਰ ਦਿੱਤੀ ਆਪਣੇ ਮੈਂ।
ਹੈਂ, ਹਾਂ, ਉਹ ਆਲਣੇ ਵਾਸਤੇ ਆ।
ਹਾਂ, ਇੱਕ ਨੇ ਖੋਦਾ ਸਿੱਟ ਮੈਂ
ਐਕਣੇ ਗੋਹ ਦਾ ਸਿਸਟਮ ਹੈ।
ਗੋਹ ਦਾ ਨੀ ਸਿਸਟਮ ਹੈਗਾ।
ਮੰਨਦਾ ਨਹੀਂ
ਪਤਾ ਨਹੀਂ ਕਿਹਦੀਆਂ ਵੀਡੀਓ ਦੇਖੀ ਜਾਂਦਾ, ਇਹ ਹਿੱਲ ਗਿਆ।
ਹੈ। ਤੈਂ ਦਵਾਈ ਪਾਈ, ਤੇਰੇ ਹੁਣ ਚੂਹਾ ਲੱਗਿਆ ਵਾ, ਕਿਆ ਦਵਾਈ ਪਾਈ ਹੈ?
ਗੋਹ ਜੀਰੀ ਨਹੀਂ ਖਾਂਦੀ। ਹਾਂਜੀ, ਤਿੰਨ ਚਾਰ ਵਾਰ ਪਾਇਆ ਆ, ਲੱਡੂ ਵੀ ਸੁੱਖਿਆ ਆ।
ਹਟ ਗਿਆ, ਹਟ ਗਿਆ।
ਫਰਕ ਆ।
ਹੁਣ ਹੋਰ ਕਮੈਂਟ ਆਇਆ ਪਿਆ ਹੈ ਬਾਈ, ਹੋਰ ਕਮੈਂਟ ਆਇਆ ਪਿਆ ਵੀ ਜਿਹੜੇ ਖੇਤ ਮਾ ਚੂਹਾ ਹੈ, ਇਹ ਦੋ ਗੋਹਾਂ ਛੱਡਿਆ ਵੇ, ਇਹਦਾ ਚੂਹਾ ਖਤਮ ਹੋ ਜੂਗਾ, ਕਹਿੰਦੇ ਦਵਾਈ ਪਾਉਂਦਾ।
ਫਿਰ ਸਾਡੇ ਮੂਹਰੇ ਮੱਥਾ ਟੇਕ ਕੇ ਦੇਖ ਲੈ। ਹਾਂ ਹਾਂ ਹਾਂ,
ਗੋਹ ਹੁਣ ਕਿਤੇ ਉਹਰੇ ਕਿਤੇ ਬਿੱਲੂ ਦੇ ਮਿਲ ਜੂਗੀ ਅੱਡੇ 'ਚ।
ਜਹਾਂ ਲਿਆ ਲਿਆ ਫੜਾਈ ਇਹਨੂੰ ਉੱਥੇ
ਲੈ ਮੈਂ ਦਿੰਦਾ ਤੈਨੂੰ ਫੜ ਕੇ,
ਲਿਆ, ਚੱਲ ਲਿਆ।
ਆ ਜਾ।
ਲੈ ਫੜ ਕੇ ਦਵਾਂ,
ਉੱਥੇ ਜਿਹੜੇ ਬਾਜ਼ੀਗਰਾਂ ਦੇ ਆਪਾਂ ਬੰਨ ਚੜ੍ਹਦੇ ਆ, ਉੱਥੇ ਉਹਦੇ ਬਹਿ ਜਾ ਬੰਨ ਪਰ, ਉਹਦਾ
ਹਾਂ,
ਤੇਰੇ ਆਮੇ ਫਿਰਦੀ ਆ ਗੋਹਾ
ਪਾਰ ਸਾਰ ਬਹੁਤ ਕਰਦੀਆਂ।
ਚੱਲ ਤੂੰ ਗੋਹ ਫੜ ਕੇ ਦੇ ਤੈਨੂੰ ਦੋ ਲੀਟਰ ਵਾਲੀ ਬੋਤਲ।
ਫੜ ਕੇ ਨਹੀਂ ਤੈਨੂੰ ਦਿਖਾ ਦੇ, ਨਹੀਂ ਫੜਨੀ ਤਾਂ ਐ ਉਹਦਾ ਮਾਰਦੀ ਫਰਾਟੇ ਸੱਪ ਮੰਗਣ।
ਦਿਖਾ ਕੇ ਦੇਣੀ ਲੈ ਹੈ। ਹਾਂ, ਮਾਰਦੀ ਫਰਾਟੇ।
ਹਾਂ, ਸੀਟੀਆਂ ਮਾਰਦੀ, ਨੇੜੇ ਨਹੀਂ ਲੱਗਣ ਦਿੰਦੀ। ਪਹਿਲਾਂ ਉਹ ਸੱਪ ਦਾ ਭੁਲੇਖਾ ਪੈਂਦਾ ਉਹਦਾ ਇੱਕ ਵਾਰ।
ਉਹਨੇ ਉਹ
ਹੂੰ।
ਤੈਨੂੰ ਚੱਲ ਬੰਦਾ ਹੀ ਦੇ ਦਿੰਦੇ ਆ, ਹਰੀ ਤੇ ਜਿੰਨੀ ਮਰਜ਼ੀ ਫੜਵਾ ਲੈ।
ਗੋਹ ਜੀਰੀ ਨਹੀਂ ਖਾਂਦੀ, ਗੋਹ ਤਾਂ ਚੂਹਾ ਖਾਂਦੀ ਆ। ਜੀਰੀ ਜਿਹਨੂੰ ਲੰਘ ਜੂਗੀ, ਜੀਰੀ ਨਹੀਂ ਖਾਂਦੀ।
ਉਹ ਬੱਸ ਕਰਿਆ ਕਰ ਯਾਰ ਤੂੰ ਤਾਂ, ਆਪਣੀ ਹਿੰਡ ਜੀ ਫੜ ਲਈ।
ਬਸ
ਐਸੇ ਚਾਚਾ ਨਹੀਂ ਦੇਗਾ ਮੈਨੂੰ ਹੁਣ ਦਿਖਾ ਦੇਣਾ, ਉਹਨਾਂ ਕਹਿਣਾ ਚੱਲ ਬੈਠ ਸਾਈਕਲ 'ਤੇ।
ਇਹਨਾਂ ਦਾ ਉਹ ਕੰਮ ਹੋ ਗਿਆ, ਮੈਂ ਤੈਨੂੰ ਝੂਠਾ ਹੀ ਦੱਸੀ ਜਾਣਾ ਇਹਨੇ।
ਹਾਂ, ਬਸ ਗੱਲ ਤੇਰੀ ਸਹੀ ਹੈ।
ਹਾਂ, ਪਿੰਡ ਪਾ
ਇਹਨੂੰ ਦਿਖਾਉਣਾ ਪੈਣਾ ਵੀਡੀਓ 'ਚ ਵੀ ਆਹ ਦੇਖਿਆ ਕਰਦੀ ਹੈ
ਹੈ ਜੇ ਦਿਖਾ ਦੀਆਂ ਫਿਰ
ਦਿਖਾਓ।
ਤੇ ਪਾਰਟੀ ਕਰੂਗਾ
ਹਾਂ, ਪਹਿਲਾਂ ਤੂੰ ਤਾਂ ਕਰ ਲੈ ਆਪਣੀ ਜਿਹੜੀ ਇੱਕ ਇੱਕ ਪਾਰਟੀ ਤੈਅ ਹੋਈ ਵੀ ਆ, ਬੁਲਾਵਾ ਪ੍ਰਧਾਨ ਨੂੰ।
ਕਾਹਦੀ?
ਬਾਈ। ਦੇਖ, ਕੱਲ ਵੀਡੀਓ ਪਾਈ ਦੀ ਵੀ ਜਿਹਦੇ ਕਮੈਂਟ ਜ਼ਿਆਦਾ ਆਉਂਗੇ, ਹੁਣ ਕਮੈਂਟ ਸਵੇਰ ਸ਼ਾਮ ਤੱਕ ਦੇਖੂਗੇ ਜਿਹੜੇ ਆਏ, ਠੀਕ ਨਹੀਂ?
ਹੂੰ ਹਾਂ,
ਹੁਣ ਇਹਦਾ ਇੱਕ ਬੰਦੇ ਦੇ ਦਸ ਦਸ ਕਮੈਂਟ ਕਰਾ ਲਿਓ, ਥੋੜੋ ਗਿਣਨੇ ਆ।
ਇਹਦੇ ਚਾਰ ਕਮੈਂਟ ਆ, ਮੇਰਾ ਢਾਈ ਸੌ ਕਮੈਂਟ ਆ।
ਅੱਛਾ, ਇੱਕ ਬੰਦੇ ਦੀ
ਹਾਂ,
ਹਾਂ, ਇੱਕ ਬੰਦੇ ਦੇ ਨਹੀਂ ਹੈਗੇ,
ਉਹ ਇਹਦਾ ਫਿਰ ਗਲਤ ਹੈ।
ਲੈ
ਹਾਂ
ਕੱਲੇ ਕੱਲੇ ਬੰਦੇ ਦੇ ਕਮੈਂਟ ਆ।
ਇੱਕ ਬਾਈ ਨੇ ਕਿਹਾ ਪਿਆ, ਕਹਿੰਦਾ ਮੈਂ ਪਤਾ ਨਹੀਂ ਕਿਸੇ ਦੀ ਵੀਡੀਓ ਦੇਖੀ ਹੈ, ਪਹਿਲਾਂ ਮੈਂ ਮੰਨਦਾ ਨਹੀਂ ਤਾਂ, ਕਹਿੰਦਾ ਮੈਂ ਬਾਈ ਖੁਦ ਖਾਂਦੀ ਦੇਖੀ ਹੈ, ਖਾਂਦੀ ਹੈ ਵੀ ਵੱਢਦੀ ਹੈ।
ਹੂੰ
ਉਹ ਵੀ ਮੰਨਿਆ ਵੀ ਉਹਨੇ ਆਪੇ ਪਾਇਆ ਪਿਆ।
ਜਾਣੀ ਤੁਸੀਂ ਕਮੈਂਟ ਸੁਣੇ ਆਏ ਵੇ ਆ ਵੀ।
ਹਾਂ, ਹੁਣ ਕੋਈ ਕਹਿੰਦਾ ਵੀ ਇਹ ਮਾਸ ਖਾਂਦੀ ਹੈ, ਖਾਂਦੀ ਹੋਣੀ, ਪਰ ਸਾਡੀ ਜੀਰੀ ਵੱਢਦੀ ਯਾਰ।
ਹੂੰ ਟਾਈਮ ਦਾ ਕਿਆ ਪਤਾ ਲੱਗਦਾ, ਜਾਂ ਕੁੱਤੇ ਪਸੀਨ ਖਾਂਦੇ ਆ।
ਚੂਹਾ ਹੈ, ਚੂਹਾ ਵੀ ਤਾਂ ਦੰਦ ਤਿੱਖੇ ਕਰਦਾ, ਚੂਹੇ ਨੂੰ ਕਿਆ ਵੈਰ ਆ? ਚੂਹਾ ਕਿਹੜਾ ਖਾਂਦਾ ਹੈ?
ਹਾਂ, ਸੇਵਕਾ ਬੋਲ ਹੁਣ ਕੰਮ ਖਤਰੇ ਵਾਲਾ,
ਚੂਹਾ ਚੂਹਾ ਜੀਰੀ ਖਾਂਦਾ, ਮੈਂ ਕਹਿੰਦਾ। ਚੂਹਾ ਦੰਦ ਦਿਖੇ ਦੁੱਖੇ ਦਾ ਤਾਂ ਨਹੀਂ ਪਤਾ, ਚੂਹਾ ਜੀਰੀ ਵੱਢਦਾ, ਕਰਦਾ ਵੀ ਪੜਾਂਗਾ ਨਜਾਇਜ਼ ਆ।
ਜਿਹੜੇ ਦੰਦ ਤਿੱਖੇ ਕਰਦਾ ਉਹ। ਉਹ ਚੂਹੇ ਨੂੰ ਤਾਂ ਅਖਬਾਰ ਕੇ ਉਹਨਾਂ ਉਹ ਵੀ ਖਾ ਲੈਣਾ ਕੁਛ ਗੇਰ ਤੇ ਚੂਹੇ ਦਾ ਫੋਲਣਾ।
ਬਸ ਗੋਹ ਨਹੀਂ ਖਾਂਦੀ।
ਹਾਂ ਕਾਂਟੋ ਕੋਲ ਗਏ ਦੀ ਕਾਂਟੋ ਨਾਲ ਆਲਣ ਦਾ ਫੋਲ ਦਿੰਦੇ ਆ।
ਗੋਹ ਨਹੀਂ ਖਾਂਦੀ ਹੈਗੀ, ਗੋਹ ਨਾਲ ਇਹਦੇ ਖੇਤ ਮਾ ਫਿਰਦੀ ਉਦੋਂ ਚੂਹਾ ਫੇਰ ਗਿਆ ਪਿਆ ਇਹਦੇ ਖੇਤ ਮਾ।
ਹੂੰ ਹੋਰ ਸੇਵਕਾ ਫਿਰ
ਚੱਲ ਕੋਈ ਨਹੀਂ ਬਾਈ, ਬੰਦਾ ਤੂੰ ਵੀ ਦੇ ਦੇ ਬਿਆਨ ਕੋਈ ਤੇ ਉਹ ਡਰਿਆ
ਬਿੰਦਰ ਨਾਲ ਕਿਆ ਕਰਨਾ, ਜੇ ਬਿੰਦਰ ਨੇ ਜੀਰੀ ਲਾਈ ਹੁੰਦੀ ਅੱਜ ਖਾਂਦੀ।
ਕਿਵੇਂ ਕਰਨਾ? ਇਹ ਤਾਂ ਕਹਿੰਦਾ ਨਾ ਚੂਹਾ ਜੀਰੀ ਵੜਦਾ ਨਾ ਗੋਹ ਵੜਦੀ, ਫੜ ਲਓ ਪੂੰਛ ਇਹਦੀ ਹੁਣ।
ਜਾਂ ਦੇਖੀ ਨਹੀਂ ਹੈਗੇ ਜਾਂ ਵੜਦੇ
ਦੇਖੇ ਹੀ ਨਹੀਂ ਕਹਿੰਦਾ ਦੱਸ।
ਹੂੰ
ਫੇਰ ਆਪਾਂ ਕਿਹੜਾ ਦੇਖਦਾ, ਦੇਖਿਆ ਕਦੇ ਚੂਹਾ ਵੜਦਾ?
ਹਾਂ
ਮੈਂ ਦੇਖਿਆ
ਤੇ ਮਾਰਿਆ ਕਦੇ ਨਹੀਂ ਹੈਗੇ।
ਹਾਂ, ਪੁੱਛ ਇਹਨੂੰ।
ਖੱਡਾਂ ਵੀ ਆ ਕਰਦਾ, ਦੇਖੇ ਨਹੀਂ ਖੱਡਾਂ ਜੇ ਖੇਤ ਮੈਂ ਗਿਆ ਹੁੰਦਾ ਚੂਹੇ ਦੀਆਂ।
ਖੱਡਾ ਪਰ ਆ ਗਿਆ ਹੁਣ, ਖੱਡਾ ਪਰ ਨਾ ਕਦੇ ਆ ਗਿਆ
ਖੱਡਾ ਪਰ ਆ ਗਏ। ਹੁਣ ਮੈਂ ਵੜਦਾ ਦੇਖਿਆ ਵੀ ਵੜਦਾ ਦੇਖਿਆ ਕਦੇ?
ਹਾਂ ਹਾਂ, ਮੈਂ ਦੇਖਿਆ।
ਫੇ ਮਾਰਿਆ ਕਦੇ ਨਹੀਂ ਡੰਡਾ ਲੈ ਕੇ।
ਉਹ ਗੱਲ ਸੁਣ ਇੱਧਰ ਨੂੰ ਮੇਰੀ, ਜਦ ਹੁਣ ਕਣਕ
ਮੌਕੇ ਮਾਰਨੀ ਹੁਣ ਤਰਸ
ਆ ਤਰਸ ਆਇਆ ਲੱਲਾ।
ਹੈ, ਉਹ ਮੇਰੀ ਗੱਲ ਤਾਂ ਸੁਣ ਲੈ, ਕਣਕ ਦੇ ਵਿੱਚ ਖੱਡ ਹੁੰਦੀ ਚੂਹੇ ਦੀ, ਉਹ ਪਤਾ ਵੀ ਚੂਹੇ ਨਾਲ ਵੱਢਿਆ ਬੱਲਾ ਖਿੱਚ ਕੇ ਜਾਂਦਾ, ਸਮਝਿਆ?
ਹਾਂ, ਉਹ ਚੂਹਾ ਹੁੰਦਾ ਹੈਗਾ।
ਜੇ ਹੁਣ ਖੇਤ 'ਚ ਖੱਡੇ ਨਹੀਂ ਹੈਗੀ, ਫਿਰ ਆਪਾਂ ਕਹਿ ਨਹੀਂ ਸਕਦੇ ਵੀ ਚੂਹਾ ਵੱਢਦਾ।
ਬਰਸਾਤ ਮਾ ਖੱਡ ਨਹੀਂ ਹੁੰਦੀ, ਬਰਸਾਤ ਮਾ ਚੂਹਾ ਆਲਰਾਊਂਡਰ ਆ।
ਹਾਂ, ਬਰਸਾਤ 'ਚ ਉਹਨੂੰ ਕੋਠੀ ਪਾ ਕੇ ਦਿੱਤੀ ਬੰਦੀ, ਉਹੀ ਮਾਰੀ ਜਾਂਦਾ ਗੱਲਾਂ ਬਰਸਾਤ।
ਉਹ ਜੱਗੇ ਨਾਲ ਨੇ ਪੰਜ ਕਿਸ਼ਤੀਆਂ ਦੇ ਦਿੱਤੀਆਂ ਉਹਨਾਂ ਨੂੰ, ਤਾਰੀ ਲਾ ਕੇ ਚੱਲਦੇ ਆ, ਤਾਰੀ ਵੀ ਨਹੀਂ ਜਿਹੜੇ ਸਲਫ ਮਾਰਦੇ ਚੱਲ ਵਿੱਚੇ ਵਿੱਚ।
ਹਾਂ, ਕਰ ਜਾਏਗਾ ਚੱਲ ਬੱਚੇ ਵਿੱਚ।
ਚੂਹਾ ਜੀਰੀ ਖਾਂਦਾ, ਗੋਹ ਨਹੀਂ ਖਾਂਦੀ ਬਾਈ।
ਅਸੀਂ ਕਿਹੜੇ ਖਾਂਦੇ ਆ, ਕਹਿੰਦੇ ਆ ਵੜਦੀ ਆ।
ਅੱਛਾ, ਹੁਣ ਐਂ ਦੱਸ ਵੀ ਜੀਰੀ ਆ ਗਈ ਕਬੋਲੇ 'ਚ ਨਹੀਂ ਆਈ?
ਆਈ ਵੀ ਆ।
ਆਈ ਵੀ ਨਾ, ਬਸ ਠੀਕ ਹੈ।
ਹੂੰ।
ਮੈਨੂੰ ਗੱਲ ਦੱਸ ਦੀ ਜਦੇ ਵਢਾ ਦੀ ਮੇਰੇ ਵਾਲੀ ਵੀ। ਮੇਰੇ ਵਾਲਾ ਖੇਤ ਉੱਪਰ ਨੱਸਰਨ ਲੱਗ ਗਿਆ ਸਾਰਾ ਹੀ।
ਨਹੀਂ ਨਹੀਂ, ਸਾਡਾ ਨਹੀਂ, ਸਾਡਾ ਤਾਂ ਹਲੇ ਫੁੱਲ ਦੀ ਨਾਲੀ ਜੀ ਪਹਿਲਾਂ।
ਬਸ ਹੈ ਨਹੀਂ, ਫਿਰ ਇਹ ਫਰਕ ਗਿਆ। ਮੈਂ ਪਾਣੀ ਘੱਟ ਲਾਇਆ, ਮੈਂ ਪਾਣੀ ਬਹੁਤ ਘੱਟ ਲਾਇਆ, ਸੁਕਾ ਸੁਕਾ ਕੇ ਖੇਤਾਂ ਨੂੰ ਪਾਣੀ ਲਾਇਆ।
ਕਿਆ ਪਤਾ ਹੁਣ ਬਾਈ।
ਸਾਰੇ ਸਾਰੇ ਕਬੋਲੇ ਚ ਆਇਆ ਵੈ, ਕੈੜੀਆਂ ਹੋਈਆਂ ਵੇ ਅੱਬਲਾ ਨੱਸਰ ਦਾ ਹੋਣਾ। ਮੈਨੂੰ ਚਾਰ ਦਿਨ ਹੋ ਗਏ ਤੈਨੂੰ ਗਏ ਨੂੰ, ਮਾਰ ਕੇ ਆਉਂਗਾ ਅੱਜ ਵੀ ਗੇੜਾ।
ਸਪਰੇਅ ਕਰਨੀ ਜੀ, ਮੌਸਮ ਨਹੀਂ ਸਾਥ ਦਿੰਦਾ।
ਸਪਰੇਅ ਦੀ ਹਾਂ ਲੋੜ ਆ ਵੈਸੇ, ਹੁਣ ਗਬੋਲੇ ਚ ਆਈ ਹੋਣੀ ਹੈ।
ਹੂੰ।
ਹੁਣ ਉਹਨਾਂ ਤੋਤਾ ਜਿਹਾ ਹੋਇਆ ਵਾ ਖਾਦਾ ਲੱਗੇ ਤੇਰਾ ਹਰਾ ਜਿਹਾ ਤੋਤਾ ਇੱਕ ਟਿੱਡਾ ਜਿਹਾ।
ਹੈਂ, ਉਹ ਮੌਸਮ ਨਹੀਂ ਸਾਥ ਦਿੰਦਾ, ਰੋਜ਼ ਹੀ ਪੈ ਜਾਂਦਾ।
ਹੂੰ ਯਾਰ ਇਹ ਜਿਹੜਾ ਪੈਂਦਾ ਮੈਂ ਕਹਿੰਦਾ ਵਧੀਆ ਪੈਂਦਾ, ਪੰਤਾਲੇ ਚੱਲ ਜੇ ਪੈਂਦਾ, ਜਿਹੜੀ ਬਿਮਾਰੀ ਮਾੜੀ ਮੋਟੀ ਧੋਈ ਜਾਂਦਾ, ਸੁੰਡੀ ਤਾਂ ਕੋਈ ਨਹੀਂ ਹੈਗੀ।
ਹੂੰ। ਠੀਕ ਹੈ।
ਕਿਤੇ ਕਿਤੇ ਗੋਭ ਦੀ, ਕਿਤੇ ਕਿਤੇ ਡੱਕਾ। ਜੇਕਰ ਟਿੱਡੇ ਜਿਹੇ ਦੀ ਹੋਣੀ ਆ, ਇੱਕ ਵਿੱਚ ਟਿਲਟ ਪਾ ਦੇਣੀ ਆ, ਉਹਨਾਂ ਨੇ ਸਾਰ ਦੇਣਾ ਫਿਰ।
ਸੀਤ ਫਲੈਟ
ਸੀਟ ਫਲੈਟ ਪੈਂਦੀ ਹੈ। ਤੂੰ ਹੀ ਨਾ ਯਾਰ ਬਲਾਈ ਦੀ ਬਿਮਾਰੀ ਨੂੰ ਕਹਿ ਕਹਿ ਗਈ।
ਨਾ ਜਾ ਉਧਰ ਨੂੰ।
ਹਾਂ
ਹੂੰ, ਜਦੋਂ ਭੂਰੀ ਜੀ ਹੋ ਗਈ ਦੂਰ ਤੇ ਦੇਖ ਕੇ ਪੱਕ ਕੇ ਉਧਰ ਨੂੰ ਜਾਈ ਨਾ ਜਾ, ਤਾਂ ਅਸੀਂ ਕਹਿੰਦੇ ਜਾ।
ਲੈ
ਲੋੜ ਹੀ ਨਹੀਂ ਪੈਣੀ, ਰੋਜ਼ ਤਾਂ ਮੀਂਹ ਪਈ ਜਾਂਦਾ ਬਾਈ।
ਹਾਂ,
ਹੁਣ ਜੇ ਸਪਰੇਅ ਕਰਤੀ ਚਾਰ ਦਿਨ ਮੀਂਹ ਪਈ ਗਿਆ, ਫੇਰ ਕੰਮ ਖਰਾਬ ਹੈ।
ਕੰਮ ਖਰਾਬ ਹੈ। ਉਹ ਭਾਈ ਬੱਦਲ ਜਿਹਾ ਬਣੀ ਜਾਂਦਾ। ਚਲੋ ਅੱਜ ਮੀਂਹ ਸਵੇਰ ਦਾ ਪਿਆ ਵਾ, ਮੁੜ ਕੇ ਨਹੀਂ ਪਿਆ ਹੈਗਾ। ਨਹੀਂ ਸਵੇਰੋਂ ਝੱਟ ਫੇਰ ਕਾਫੀ ਲੱਗ ਗਿਆ। ਪਾਣੀ ਜਿੰਨਾ ਕੁ ਪੀਂਦੀ ਹੈ ਚਰੀ ਉਨਾ ਕਰਦੇ, ਬਾਕੀ ਦੇਖਦੇ ਅੱਜ ਰੇਹ ਲਿਆ ਕੇ ਗੇਰੀਆਂ ਤੇ ਚ ਵੀ ਖੜਾਤੀ, ਪਰ ਬੂਟੇ ਸੋਹਣੇ ਚੱਲੇ। ਇੱਕੇ ਚੀਜ਼ ਹੋਣੀ ਹੈ ਵੀ ਬੂਟਿਆਂ ਨੂੰ ਪਾਣੀ ਵਧੀਆ ਲੱਗਦਾ ਰਿਹਾ। ਚੱਲ ਦੇਖਦੇ ਚਰੀ ਦੇ ਵਿੱਚ ਘੁੰਮਣੇ ਆ ਗਾਹਕ ਵਿੱਚ ਨੂੰ ਪੈਣੀ ਆਪਾਂ ਨੂੰ, ਜੇ ਹੋ ਗਈ ਨਹੀਂ ਤਾਂ ਬਸ ਸਰ ਜਾਣਾ। ਆਪਾਂ ਨੇ ਵੀ ਗੌਰੀ ਦੇ ਘਰ ਕਰੀ ਨਹੀਂ ਬਹੁਤੀ। ਜਿਹੜੀ ਮੈਸ ਆ ਉਹ ਵੀ ਆਪਾਂ ਨੇ ਵੇਚ ਦੇਣੀ ਆ, ਦਸ ਬਾਰਾਂ ਦਿਨ ਹੋਰ ਦੇਖਣਾ ਦੁੱਧ ਜਿਹੜਾ। ਬਾਕੀ ਜਿਹੜਾ ਗੋਹ ਦਾ ਰੌਲਾ ਪਈ ਜਾਂਦਾ ਜਾਂ ਉਹ ਦੇਖੋ ਤੱਗੀਆਂ ਪਈਆਂ ਵਾ ਵੀ ਵਿੱਚ, ਮੈਂ ਤੁਹਾਨੂੰ ਦਿਖਾ ਕੇ ਵੀ ਲਾਉਂਦਾ। ਜਿਹੜਾ ਚੂਹਾ ਕਹਿ ਦਿੰਦੇ ਆਪਾਂ ਹੁਣ, ਜੇ ਸਮਝ ਲਓ ਵੀ ਆਹ ਇੱਧਰ ਤੂੜੀ ਵਾਲੇ ਕੋਲ ਤੇ ਜਾਂਦਾ, ਹੋਰ ਤਾਂ ਖੱਡ ਹੈ ਹੀ ਨਹੀਂ ਕਿਤੇ ਵੀ। ਚੂਹੇ ਚੂਹੇ ਇਹਦੇ ਚ ਵੀ ਨਹੀਂ ਹੈਗੀ ਤੂੜੀ 'ਚ। ਆਪਾਂ ਨੇ ਵੀ ਕੱਲ੍ਹ ਪੰਡਾ ਕੱਢਿਆ, ਕੋਈ ਇੰਨਾ ਉਹ ਨਹੀਂ ਦਿਖਦਾ, ਨਹੀਂ ਚੂਹੇ ਦੀ ਹਲਚਲ ਕਰੀ ਵੀ ਦਿਖਦੀ ਹੈ। ਇਹ ਪਾਣੀ ਵਿੱਚ ਚੂਹਾ ਜਾ ਨਹੀਂ ਸਕਦਾ ਹੈਗਾ, ਭਰਿਆ ਪਿਆ ਖੇਤ ਇਹ। ਬਾਕੀ ਵਢਾਈ ਹੋਈ ਵੀ ਬਹੁਤ ਵਿੱਚ।
ਆਹ ਦੇਖੋ, ਆਹ ਰਾਤ ਦੀ ਵੀ ਵਢਾਈ ਹੋਈ ਵੀ ਤਾਜੀ, ਪਹਿਲਾਂ ਵੀ ਵਢਾਈ ਹੋਈ ਵੀ। ਉਰੇ ਚੂਹਾ ਕਿੱਥੇ ਆਜੂ ਇਹੋ ਜਿਹੇ ਪਾਣੀ ਦੇ ਵਿੱਚ? ਆਹ ਸਭ ਰਾਤ ਦੀ ਵਢਾਈ ਹੈ। ਬਾਕੀ ਹੌਲੀ ਹੌਲੀ ਪਤਾ ਲੱਗੀ ਜਾਂਦਾ, ਗਾਂ ਗਾਂ ਵਧੀ ਜਾਂਦੀ, ਸੁੱਕੀ ਜਾਂਦਾ ਉਹ। ਇਹ ਗੋਹ ਦਾ ਵੀ ਫੇਰ ਕੋਈ ਟਿਕਾਣਾ ਹੋਵੇ। ਧਾਨ ਜਿਹੜੇ ਵੱਢ ਹੁੰਦੇ ਹੁਣ ਨੁਕਸਾਨ ਵਾਲਾ ਕੰਮ ਹੈ। ਹੈ ਗਭੋਲੇ ਦੇ ਵਿੱਚ ਆਏ ਸਾਰੇ ਆ ਦੇਖੋ, ਗਭੋਲੇ ਜਾਏ ਸਾਰੇ ਹੀ ਗਭੋਲੇ ਜਾਏ ਤਕਰੀਬਨ। ਬਾਕੀ ਮੌਸਮ ਵਧੀਆ ਠੰਡਾ ਹੋਇਆ ਵਾ, ਹਵਾ ਚੱਲਦੀ ਆ ਨਾ, ਬੱਦਲਵਾਈ ਹੋਈ ਵੀ ਆ। ਮੀਂਹ ਵਾਲਾ ਚਲੋ ਆਪਾਂ ਫੇਰ ਕਹਿੰਦੇ ਵਧੀਆ ਹੀ ਪੈਂਦਾ ਜਿੰਨਾ ਕੁ ਪੈਂਦਾ। ਸਵੇਰੋਂ ਪਹਿਲੇ ਧਾਨ 'ਚ ਪੂਰਾ ਸੈੱਟ ਆ ਪਾਣੀ, ਬਾਕੀ ਰਸਤੇ ਸੁੱਕੇ ਆ। ਆ ਦੂਆ ਝੋਟਾ ਵੀ ਲਾ ਕੇ ਲਾਗ ਲਾਗ ਫਾਂਟ। ਬਾਕੀ ਨਸਾਰੇ ਪਰ ਆ ਕੇ ਜੀਰੀ ਬਣਦੀ ਵੀ ਵਧੀਆ। ਹੁਣ ਤਕਰੀਬਨ ਆਹ ਆਪਣੇ ਵਾਲੇ ਵੀ ਨਿਸਰਨੇ ਵਾਲੇ 'ਚ ਹੈ। ਮੈਂ ਕਹਿੰਦਾ ਵੀ ਗਲ ਗਲ ਹੋਣੇ ਵਾਲੀ ਆ ਜੇ ਵਿੱਚ ਬੜੀਆਂ ਖੇਤ ਦੇ, ਬਹੁਤ ਵਧੀਆ ਜੀਰੀ ਉਰੇ ਆ ਕੇ। ਆ ਛੱਬੀ ਅੱਲਾ ਕਹਿੰਦੇ ਹੁੰਦੇ ਅੱਸੂ 'ਚ ਬੂਸਰ ਨਾ ਝੋਟਾ ਕਹਿੰਦੇ ਬੂਸਰ ਦਾ ਅਸਰ ਅੱਸੂ ਵਿੱਚ ਫਸਲ ਵੀ ਗੰਨਾ ਗੁੰਨਾ ਕਹਿੰਦੇ ਅੱਸੂ ਵਿੱਚ ਜ਼ਿਆਦਾ ਹੁੰਦਾ ਤਿਆਰ। ਜਿੱਥੇ ਹੈਗੇ ਆ ਉਹ ਵਢਾਈ ਉੱਥੇ ਹੀ ਆ, ਬਹੁਤਾ ਨਹੀਂ ਹੈਗਾ। ਹੁਣ ਜਿੱਕਣਾ ਸਾਡੇ ਇੱਧਰ ਤਾਂ ਇਹਨਾਂ ਵਿੱਚ ਕਿਤੇ ਨਹੀਂ ਹੈਗੀ। ਕਿਤੇ ਚਲੋ ਮਾੜਾ ਮੋਟਾ ਹੋਇਆ ਵੀ ਬੂਝੇ ਗਏ ਤੇ ਪੰਜ ਸੱਤ ਡੱਕੇ ਵੱਢਤੇ, ਨਹੀਂ ਕੋਈ ਤੱਗੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ। ਉਹ ਭਾਈ ਘਰ ਅੱਜ ਇੱਕ ਹੋਰ ਮਿਲ ਗਿਆ ਆਪਾਂ ਨੂੰ ਇਹਨਾਂ ਦਾ। ਤਿੰਨ ਦਿਨ ਹੋ ਗਏ ਆਪਾਂ ਨੂੰ ਟੱਕਰ ਦੇ। ਇਹ ਡੌਲਾਂ ਭਰਿਆ ਇਹਨਾਂ ਦੀ, ਜੇ ਗੌਰ ਨਾ ਰੱਖੀ ਜਾਵੇ ਤਾਂ ਪੈਰ ਥੱਲੇ ਆ ਜਾਂਦੇ। ਬਹੁਤ ਦੇਖਿਆ ਪਹੀ ਦੇ ਵਿੱਚ ਘੁੰਮਦੇ ਗੱਡੀਆਂ, ਟਰੈਕਟਰ ਟਰੂਕਟਰਾਂ ਦੇ ਟਾਇਰ ਲੰਘ ਜਾਂਦੇ ਉੱਪਰ ਨੂੰ। ਬਹੁਤ ਫਿਰ ਹੱਤਿਆ ਹੁੰਦੀ ਇਹਨਾਂ ਦੀ।
ਦੇਖੋ ਇੱਧਰ ਡੋਲ ਪਰ ਕੋਈ ਨਹੀਂ, ਚੂਹੇ ਦਾ ਇੱਥੇ ਨੌ ਨਿਸ਼ਾਨੇ ਨਹੀਂ। ਬਾਕੀ ਜੇ ਗੋਹ ਟੱਕਰੀ ਤਾਂ ਦਿਖਾਵਾਂਗੇ ਵੀ ਆਪਾਂ ਤੁਹਾਨੂੰ ਜ਼ਰੂਰ। ਜਿਹੜੇ ਹਿਸਾਬ ਨਾਲ ਵਢਾਈ ਲੋਕਾਂ ਦੇ ਹੋਈ ਵੀ ਖੇਤਾਂ 'ਚ, ਇੰਨੀਆਂ ਗੋਹਾਂ ਵੀ ਨਹੀਂ ਆਉਣੀਆਂ ਹੈਗੀਆਂ। ਦੇਖੋ ਇੱਧਰ ਕੋਈ ਤੱਗੀ ਨਹੀਂ ਕਿਸੇ ਵੀ ਖੇਤ 'ਚ, ਵਧੀਆ ਸਾਰੇ ਐਨ। ਭਾਈ ਲੱਗ ਗਈ ਸਾਰੀ ਉਹ ਨਿਸਰ। ਇਹ ਜੀ ਬਹੁਤ ਬੁੱਝਾ ਨਿਸਰਿਆ ਇਹ ਇੱਕ ਸੌ ਦਸ ਹੈ ਜੀ। ਹਰਿਆਈ ਕਿਹੜੇ ਹਿਸਾਬ ਨਾਲ ਜੰਮਦੀ ਆ। ਜਿਹੜਾ ਬਚਦਾ ਆਪਣਾ ਵੀ ਤਿੰਨ ਚਾਰ ਦਿਨ ਬਾਅਦ। ਹੁਣ ਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਦਾ, ਕੱਲ੍ਹ ਲੱਗ ਜਾਂਦਾ, ਦੋ ਤਿੰਨ ਦਿਨ ਹੀ ਹੋ ਜਾਂਦੇ ਆ ਖੇਤਾਂ 'ਚ ਨਹੀਂ ਗੇੜਾ ਵੱਜੇ ਨੂੰ। ਜਿੱਦਣ ਆਪਾਂ ਉੱਦਣ ਆਏ ਉੱਦਣ ਨਾਲ ਤਾਂ ਫਰਕ ਅੱਜ ਆਪਣਾ ਸ਼ੁਰੂ ਹੋ ਗਿਆ ਇੱਥੇ ਦੀ, ਪਤਾ ਲੱਗਦਾ ਵੀ ਹਾਂ ਕੱਲਾ ਕੱਲਾ ਬੂਝਾ ਹੋ ਗਿਆ ਵੀ ਸਾਰੀ ਤਕਰੀਬਨ ਗਭੋਲੇ 'ਚ ਹੈ। ਬਹੁਤ ਲੱਗ ਗਏ ਛਿੱਟੇ ਚਮਕਣ ਵਿੱਚ। ਬਾਕੀ ਦੇਖਾਂਗੇ ਝਾੜ ਭਾਈ, ਬੀਜ ਦੱਸਾਂਗੇ ਆਪਾਂ ਤੁਹਾਨੂੰ ਵਿਕੇ ਤੇ ਹੀ। ਆਹ ਦੇਖੋ ਸਾਹਮਣੇ ਸਰਾਏ ਵਿੱਚ ਬਹੁਤ ਕੱਦ ਇਹਨੇ ਵੀ ਬਹੁਤ ਕੱਢਿਆ ਜੀਰੀ ਨੇ। ਚਲੋ ਠੀਕ ਹੈ ਜੀ, ਕਰਦੇ ਫਿਰ ਕੱਖ ਕੰਡਾ, ਮਿਲਦੇ ਆਪਾਂ ਤੁਹਾਨੂੰ ਅਗਲੇ ਬਲੌਗ 'ਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।